ਹਾਏ ਮੰਮੀ, ਮੈਨੂੰ ਤੇ ਡਰ ਹੀ ਬੜਾ ਲੱਗਣ ਡਿਆ ਵਾ। ਕੀ ਹੋ ਗਿਆ ਡੈਡੀ ਨੂੰ?
ਪੁੱਤ, ਤੈਨੂੰ ਮੈਂ ਕੀ ਦੱਸਾਂ, ਵੇਖ ਤੇਰੇ ਪਿਓ ਦੇ ਕਿੰਨੇ ਹੱਥ ਠੰਡੇ ਹੀ ਹੋ ਗਏ ਨੇ।
ਤੇ ਇਹ ਵੀ ਆਉਣ ਹੀ ਨਹੀਂ ਡੇ ਅਜੇ।
ਕੀ ਹੋ ਗਿਆ ਮੰਮੀ?
ਪਤਾ ਨਹੀਂ ਕੀ ਹੋ ਗਿਆ, ਸੁਰਤੀ ਨਹੀਂ ਕਰਨ ਡਏ ਹੈਗੇ।
ਤੇ ਚਲੋ ਚੁੱਕੋ ਫੇ।
ਆ ਵੇਖੋ, ਉਠਾਓ।
ਹਾਏ ਰੱਬਾ, ਕੀ ਹੋ
ਮੈਂ ਮੁੰਡੇ ਨੂੰ ਕਹਿ ਕੇ ਆਇਆ, ਗੱਡੀ ਬੂਹੇ 'ਚ ਹੀ ਆ।
ਚਲੋ ਚਲੋ।
ਇਧਰ ਫੜ ਕੇ ਲੱਤਾਂ ਦੂਜੇ ਪਾਸੇ ਕਰ ਮੇਰੇ।
ਓਏ।
ਗੱਲਾਂ ਕੀ ਕਰਨ ਦੀ?
ਕਰਨਾ ਕੀ ਆ, ਤੁਹਾਨੂੰ ਨੀ ਦਿਖਣ ਡਿਆ? ਕੰਮ ਹੀ ਕਰਨ ਦੇ ਆ, ਹੋਰ ਕੀ ਸਾਨੂੰ ਹੈਗਾ ਵਾ? ਸਾਰੀ ਦਿਹਾੜੀ ਕਿਤੇ ਕੰਮ ਹੀ ਨਹੀਂ ਨਿਬੜਦਾ ਹੈਗਾ।
ਉਹ ਲੈ, ਚੰਗੀ ਗੱਲ ਆ ਕਿ ਕੰਮ ਕਰਦੇ ਤੰਦਰੁਸਤ ਰਹੀਦਾ ਵਾ ਤੇ ਨਾਲੇ ਵਾਹਵਾ ਟਾਈਮ ਪਾਸ ਵਧੀਆ ਹੁੰਦਾ ਜਾਂਦਾ ਵਾ।
ਆਹੋ, ਵਧੀਆ ਤੁਹਾਨੂੰ ਤਾਂ ਲੱਗਣਾ ਵਾ, ਚੌਵੀ ਘੰਟੇ ਇਹੋ ਕੰਮ ਕਰਦੇ ਰਹੋ ਘਰ ਦਾ।
ਯਾਰ ਗੱਲੀ ਤੂੰ ਤੇ ਹਰ ਵੇਲੇ ਨਾ ਸੜੀ ਪੈਂਦੀ ਅੱਗੋਂ, ਪਤਾ ਨਹੀਂ ਤੈਨੂੰ ਕੀ ਹੋ ਗਿਆ। ਪਹਿਲਾਂ ਤੇ ਤੂੰ ਇਦਾਂ ਦੀ ਨਹੀਂ, ਹੁਣ ਤੇਰਾ ਸੁਭਾਅ ਬੜਾ ਚਿੜਚਿੜਾ ਹੋ ਗਿਆ ਵਾ।
ਕਦੀ ਤੁਸੀਂ ਕਿਹਾ ਜੀ ਵੀ ਘੁੰਮਣ ਜਾਣਾ ਵਾ?
ਤੈਨੂੰ
ਕਦੀ ਵੀ ਨਹੀਂ ਕਿਹਾ ਹੈਗਾ।
ਤੈਨੂੰ ਇਹ ਚੰਗੀ ਤਰ੍ਹਾਂ ਗੱਲ ਪਤਾ ਵਾ ਵੀ ਆਫਿਸ ਮੈਨੂੰ ਜਿਹੜਾ ਛੇ ਦਿਨ ਜਾਣਾ ਪੈਂਦਾ ਤੇ ਸੱਤਵੇਂ ਦਿਨ ਸੰਡੇ ਨੂੰ ਸਿਰਫ ਛੁੱਟੀ ਹੁੰਦੀ ਆ।
ਖੜਨਾ ਹੋਏ ਨਾ ਤੇ ਤੁਸੀਂ ਸਾਨੂੰ ਸੰਡੇ ਨੂੰ ਵੀ ਖੜ ਸਕਦੇ ਹੋ, ਪਰ ਓਦਾਂ ਹੀ ਤੁਹਾਡੀ ਨੀਤ ਹੈ ਨਹੀਂ ਖੜਨ ਦੀ।
ਉਹ ਯਾਰ, ਇਦਾਂ ਦੀ ਗੱਲ ਨਹੀਂ ਹੈਗੀ, ਤੈਨੂੰ ਪਤਾ ਗ੍ਰਸਤੀ ਜੀਵਨ ਆ, ਇਹਦੇ ਵਿੱਚ ਕੰਮ ਕਰ ਵੀ ਜ਼ਰੂਰੀ ਆ। ਕੰਮ ਕਾਰ ਕਰਾਂਗੇ ਤੇ ਫਿਰ ਹੀ ਆਪਣੇ ਸ਼ੌਂਕ ਪੂਰੇ ਕਰਾਂਗੇ ਤੇ ਨਾਲੇ ਫਿਰ ਆਉਣ ਵਾਲਾ ਬੱਚਿਆਂ ਦਾ ਫਿਊਚਰ ਸੇਵ ਕਰਾਂਗੇ।
ਮੈਨੂੰ ਨਹੀਂ ਜੀ ਪਤਾ ਹੈਗਾ, ਮੈਨੂੰ ਕਮ ਸੇ ਕਮ ਕਿਤੇ ਤੇ ਘੁਮਾ ਲਿਆਇਆ ਕਰੋ।
ਉਹ ਚੱਲ ਕੋਈ ਗੱਲ ਨਹੀਂ, ਤੇਰਾ ਲਾ ਦਾਂਗੇ ਲਾਮਾ। ਹੁਣ ਜਿੱਦਣ ਅਗਲੇ ਸੰਡੇ ਨੂੰ ਫ੍ਰੀ ਹੋਵਾਂਗਾ ਨਾ, ਫਿਰ ਤੂੰ ਜਿੱਥੇ ਕਹੇਂਗੀ ਉੱਥੇ ਘੁੰਮ ਆਵਾਂਗੇ। ਪਰ ਇਹ ਆ ਵੀ ਕਿਤੇ ਲੰਮਾ ਪੈਕ ਜੇ ਨਾ ਲੈ ਲਈ ਆਪਣੇ ਦਾਇਰੇ ਦੇ ਵਿੱਚ ਪੰਦਰਾਂ ਵੀਹ ਕਿਲੋਮੀਟਰ ਦੇ ਵਿੱਚ ਹੀ।
ਪਹਿਲਾਂ ਤਾਂ ਤੁਸੀਂ ਸ਼ਰਤਾਂ ਬਣਾਉਣ ਦੇ ਵੀ ਤੈਨੂੰ ਖੜਾਂਗਾ ਵੀ ਤੇ ਖੜਾਂਗਾ ਵੀ ਇੰਨੇ ਦੀ ਜਗ੍ਹਾ, ਕੀ ਪਤਾ ਮੈਂ ਦੂਰ ਹੀ ਜਾਣਾ ਹੋਊਗਾ।
ਇਹ ਯਾਰ ਤੈਨੂੰ ਪਤਾ ਹੀ ਆ ਵੀ ਜਿਹੜਾ ਦਿਨ ਛੁੱਟੀ ਦਾ ਹੁੰਦਾ ਉਹਦੇ ਨੂੰ ਕਿੰਨੇ ਕੰਮ ਹੁੰਦੇ ਆ। ਮੈਨੂੰ ਆਪਣੀ ਫੁਰਸਤ ਨਹੀਂ ਹੁੰਦੀ ਤੇ ਜਿਹੜੇ ਆਫਿਸ ਵਾਲੇ ਆ ਉਹ ਵੀ ਵਰਕ ਇੰਨਾ ਦਿੰਦੇ ਆ ਵੀ ਉਦੋਂ ਵੀ ਤੇਰੇ ਸਾਹਮਣੇ ਮੈਂ ਕਿਤਾਬਾਂ ਚੁੱਕੀ ਫਿਰਦਾ ਵਾਂ, ਕਦੀ ਆਹ ਲੈ ਲਾਂ, ਕਦੀ ਆਹ ਰਿਟਰਨ ਕਰ ਲਾਂ। ਤੇ ਤੂੰ ਜਿਹੜਾ ਵਾ ਤੈਨੂੰ ਆਪਣਾ ਹੁੰਦਾ ਵਾ ਵੀ ਮੈਂ ਕੱਪੜੇ ਧੋ ਲਾਂ, ਸਫਾਈਆਂ ਕਰ ਲਾਂ।
ਮੇਰੀ ਕੋਈ ਗੱਲ ਨਹੀਂ, ਮੈਂ ਆਪੇ ਕੰਮ ਆਪਣਾ ਨਿਬੇੜ ਲਾਂਗੀ, ਤੁਸੀਂ ਸੰਡੇ ਵਿਹਲੇ ਹੋਇਓ।
ਚੱਲ ਕੋਈ ਗੱਲ ਨਹੀਂ, ਤੂੰ ਇਹ ਆ ਵੀ ਮੂੰਹ ਤੇ ਆਪਣੇ ਨਾ ਸਮਾਈਲ ਲਿਆ, ਕੋਈ ਗੱਲ ਨਹੀਂ, ਕਰ ਲਾਂਗੇ ਐਡਜਸਟਮੈਂਟ, ਜਿੱਦਾਂ ਕਵਾਂਗੇ ਲਾ ਦਾਂਗੇ ਤੇਰਾ ਲਾਮਾ। ਤੇ ਤੂੰ ਆ ਨਾ ਤਨਖਾਹ ਮਿਲੀ ਓ, ਬਾਕੀ ਤੇ ਵਿੱਚੋਂ ਕੁਝ ਜਿਹੜਾ ਮੈਂ ਗੱਡੀ ਦਾ ਸੀ ਨਾ, ਤੈਨੂੰ ਪਤਾ ਹਰ ਮਹੀਨੇ ਆਪਣੀ ਕਿਸ਼ਤ ਜਾਂਦੀ ਆ, ਉਹ ਕਟਾਤੀ ਸੀ ਤੇ ਇਹਦੇ ਵਿੱਚੋਂ ਪੰਜ ਹਜ਼ਾਰ ਰੁਪਇਆ ਜਿਹੜਾ ਵਾ ਮੇਰਾ ਇਰਾਦਾ ਮੰਮੀ ਹੁਣਾਂ ਨੂੰ ਦੇ ਦਿੰਦੇ ਆ, ਬਾਕੀ ਤੂੰ ਰੱਖ ਲੈ।
ਤੇ ਜਿਹੜੀ ਬਾਕੀ ਸੈਲਰੀ ਉਹ ਕਿੱਥੇ ਆ?
ਯਾਰ ਤੈਨੂੰ ਸਮਝਾਇਆ ਤਾਂ ਹੈਗਾ, ਤੈਨੂੰ ਸਮਝ ਨਹੀਂ ਆ, ਵਿੱਚੋਂ ਗੱਡੀ ਦੀ ਕਿਸ਼ਤ ਵੀ ਜਾਂਦੀ ਹੈ ਨਾ ਹਰ ਮਹੀਨੇ।
ਤੇ ਫਿਰ ਵੀ ਬਚਦੇ ਆ, ਗੂਗਲ ਪੇ 'ਚ ਹੋਣੇ ਆ।
ਉਹ ਕਿੰਨੇ ਕੁ ਬਚੇ ਆ? ਮੈਂ ਵੀ ਡੇਲੀ ਅਪ ਡਾਊਨ ਕਰਨਾ ਹੁੰਦਾ ਵਾ, ਤੈਨੂੰ ਪਤਾ ਕਿਵੇਂ ਰਾਹ 'ਚ ਕੋਈ ਗੱਡੀ ਨੂੰ ਪ੍ਰੋਬਲਮ ਆ ਜਾਂਦੀ ਹੈ ਜਾਂ ਉੱਦਾਂ ਵੀ ਕੋਈ ਰਿਸ਼ਤੇਦਾਰ ਸੱਜਣਤਾ ਹੀ ਮਿਲ ਜਾਂਦੀ ਹੈ ਫਿਰ ਉਹਦੇ ਵਿੱਚ।
ਬਾਕੀ ਛੱਡੋ, ਮੰਮੀ ਨੂੰ ਪੈਸੇ ਕਾਹਦੇ ਦੇਣੇ ਆ?
ਸੌਦਾ ਪਾਣੀ ਤੇ ਇਕੱਠਾ ਘਰੋਂ ਆਉਣ ਡਿਆ ਵਾ, ਤੇ ਮੰਮੀ ਨੇ ਕੀ ਕਰਨੇ ਆ ਪੈਸੇ?
ਯਾਰ ਮੰਮੀ ਡੈਡੀ ਆ, ਉਹਨਾਂ ਵੀ ਪੜ੍ਹਾਇਆ ਲਿਖਾਇਆ ਵਾ, ਇੱਥੋਂ ਤੱਕ ਪਹੁੰਚਾਉਣ ਵਾਲੇ ਉਹੀ ਆ ਮੈਨੂੰ। ਉਹਨਾਂ ਨੂੰ ਵੀ ਵੀਹ ਕੰਮ ਪੈਂਦੇ ਆ, ਵਿਆਹ ਸ਼ਾਦੀਆਂ ਵੀ ਆ ਜਾਂਦੀਆਂ ਰਿਸ਼ਤੇਦਾਰੀ 'ਚ, ਤੇ ਫਿਰ ਉਹਨਾਂ ਨੇ ਉੱਥੇ ਜਾਣਾ ਨਹੀਂ ਹੁੰਦਾ ਹੈਗਾ।
ਬਾਕੀ ਗੱਲਾਂ ਛੱਡੋ, ਜਿਹੜਾ ਪੈਲੀ ਦਾ ਵਾ ਆਪਾਂ ਕਿਹੜਾ ਕੁਝ ਲੈਨੇ ਆ, ਡੈਡੀ ਕੋ ਹੁੰਦੇ ਹੀ ਆ ਪੈਸੇ। ਜੇ ਡੈਡੀ ਕੋ ਨਾ ਵੀ ਹੋਣ ਨਾ, ਉਹ ਲੈ ਲੈਂਦੇ ਹੁੰਦੇ ਆ, ਮੰਮੀ ਨੂੰ ਨੀ ਦੇਣੇ ਹੈਗੇ। ਮੰਮੀ ਵਿਗੜਦੀ ਆ, ਨਾਲੇ ਮੰਮੀ ਪੈਸੇ ਵੀ ਲੈਂਦੀ ਆ ਤੇ ਨਾਲੇ ਸਾਨੂੰ ਗੱਲਾਂ ਸੁਣਾਉਂਦੀ ਆ। ਤੇ ਜੇ ਲੀੜਾ ਕੱਪੜਾ ਲੈਣਾ ਹੁੰਦਾ ਨਾ, ਜਦੋਂ ਡੈਡੀ ਸਾਨੂੰ ਲੈ ਕੇ ਦਿੰਦੇ ਆ ਨਾ ਛੇ ਮਹੀਨੇ, ਮੰਮੀ ਨੂੰ ਵੀ ਨਾਲ ਲੈ ਕੇ ਦਿੰਦੇ ਆ।
ਉਹ ਗੁਰਲੀਨ, ਤੇਰੀਆਂ ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ, ਪਰ ਇਹ ਤੂੰ ਚੰਗੀ ਤਰ੍ਹਾਂ ਜਾਣਨੀ ਆ ਵੀ ਪੈਲੀ ਬੰਨੇ ਚੋਂ ਬਚਦਾ ਕਿੰਨਾ ਕੁ, ਜਿੰਨਾ ਕੁ ਕਰੀਦਾ ਉੱਤੇ ਸਪਰੇਵਾਂ ਖਾਦਾਂ ਆ ਜੇ ਲਾ ਤਾ ਕੇ ਸਾਰਾ ਕੁਝ ਆ, ਜਦੋਂ ਆੜ੍ਹਤੀਆ ਲਿਜਾਈਦਾ ਤੇ ਮੇਰੇ ਹਿਸਾਬ ਨਾਲ ਕਿਤੇ ਹੀ ਆ ਕੋਈ ਕੋਈ ਲੱਖ ਡੂਢ ਪੱਲੇ ਪੈਂਦਾ ਵਾ।
ਐਵੇਂ ਨਾ ਗੱਲਾਂ ਮਾਰੀ ਜਾਓ, ਮੈਂ ਤੁਹਾਨੂੰ ਦੱਸਤਾ ਜੇ ਦਸ ਪੰਦਰਾਂ ਕਿੱਲੇ ਪੈਲੀ ਆ, ਹਜੇ ਵੀ ਨੀ ਤੁਹਾਨੂੰ ਕੱਖ ਬਚਦਾ ਹੈਗਾ, ਐਵੇਂ ਗੱਲਾਂ ਕਰੀ ਜਾਂਦੇ ਆ। ਤੇ ਸਿੱਧੀ ਗੱਲ, ਮੈਂ ਪੈਸੇ ਨਹੀਂ ਦੇਣੇ ਹੈਗੇ, ਤੇ ਜੇ ਪੈਸੇ ਦੇਣੇ ਆ ਨਾ ਤਾਂ ਮੰਮੀ ਨੂੰ ਸਾਰੇ ਦੇ ਦਿਓ, ਮੈਨੂੰ ਕੀ ਦੇਣ ਆਏ ਸੀ?
ਗੁਰਲੀਨ, ਗੱਲ ਤਾਂ ਸੁਣ।
ਮੈਂ ਨਹੀਂ ਸੁਣਨੀ ਹੈਗੀ।
ਲੈ ਇਹਦੇ ਵੀ ਨਾ ਗੁੱਸਾ ਹਰ ਵੇਲੇ ਨੱਕ ਤੇ ਹੁੰਦਾ ਵਾ, ਇਹਨੂੰ ਕਿਹੜਾ ਸਮਝਾਵੇ ਵੀ ਸਾਂਝੇ ਪਰਿਵਾਰ ਦੇ ਵਿੱਚ ਬੜੇ ਧਿਆਨ ਨਾਲ ਚੱਲਣਾ ਪੈਂਦਾ ਵਾ। ਤੇ ਰਹੀ ਗੱਲ ਪੈਲੀ ਪੈਲੀ ਕਰਦੀ ਆ, ਕੱਲੇ ਨੂੰ ਕਿੱਲੇ ਦੇਖਦੇ ਆ, ਜਿਹੜੇ ਉੱਤੇ ਖਰਚੇ ਆਉਂਦੇ ਆ ਉਹ ਕਿੰਨੇ ਦੇਣੇ ਹੁੰਦੇ ਆ। ਮੇਰੇ ਕੋਲ ਨਾ ਐਵੇਂ ਗਲਤੀ ਹੋ ਗਈ, ਜੇ ਮੈਨੂੰ ਪਤਾ ਹੁੰਦਾ ਨਾ ਕਿ ਗੁਰਲੀਨ ਨੇ ਮੇਰੀ ਗੱਲ ਨਹੀਂ ਸਮਝਣੀ ਹੈਗੀ ਤੇ ਮੈਂ ਆਹ ਪੈਸੇ ਇਹਨੂੰ ਦੇ ਦੇਣੇ ਸੀ, ਆਪਣੇ ਖਾਤੇ 'ਚ ਕਢਾ ਕੇ ਮੰਮੀ ਨੂੰ ਦੇ ਦੇਣੇ ਸੀ। ਤੇ ਇਹ ਆ ਵੀ ਨਾ ਇਹ ਨਾਰਾਜ਼ ਹੁੰਦੀ ਨਾ ਮੰਮੀ ਹੁੰਦੀ। ਹੁਣ ਜਿਹੜੇ ਮੇਰੇ ਮਾਂ ਪ੍ਰਤੀ ਫਰਜ਼ ਆ ਉਹ ਵੀ ਮੈਨੂੰ ਨਿਭਾਉਣੇ ਪੈਣੇ ਆ।
ਸਾਰਾ ਨਾ ਮੂਡ ਖਰਾਬ ਕਰਕੇ ਰੱਖਤਾ ਵਾ। ਮੰਮੀ ਚੰਗੀ ਹੋਏ ਤੇ ਮੇਰਾ ਕਿਹੜਾ ਜੀ ਨੀ ਕਰਦਾ ਹੈਗਾ ਪੈਸੇ ਦੇਣ ਨੂੰ, ਭਾਵੇਂ ਜਿੰਨੇ ਮਰਜ਼ੀ ਦਿਓ। ਮੈਨੂੰ ਨੀ ਪਤਾ ਲੱਗਦਾ ਹੈਗਾ ਵੀ ਹਰ ਮਹੀਨੇ ਮੰਮੀ ਨੂੰ ਦਿੰਦੇ ਹੋ ਪੈਸੇ। ਮੰਮੀ ਪੈਸੇ ਵੀ ਲੈ ਲੈਂਦੀ ਆ ਤੇ ਨਾਲੇ ਗੱਲਾਂ ਸੁਣਾ ਦਿੰਦੀ ਆ, ਅਸੀਂ ਕਿਹੜਾ ਤੁਹਾਡੇ ਕੋਲ ਕੱਖ ਲੈਂਦੇ ਆ।
ਉਹਨਾਂ ਵੀ ਮੇਰੇ ਨਾਲ ਇੰਨੀ ਘਾਲਣਾ ਘਾਲੀ ਸੀ, ਪਰ ਗੁਰਲੀਨ ਇਹ ਗੱਲ ਨਹੀਂ ਸਮਝਦੀ ਹੈਗੀ। ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਇਦਾਂ ਹੀ ਕਰਿਆ ਕਰਾਂਗਾ।
ਮੰਮੀ, ਅੱਜ ਤੁਸੀਂ ਫੇਰ ਸਾਗ ਲੈਣਤਾ ਵਾ।
ਅੱਛਾ।
ਦੂਜਾ ਕੁ ਦਿਨ ਹੁੰਦਾ ਤੁਸੀਂ ਸਾਗ ਲੈ ਕੇ ਬਹਿ ਜਾਂਦੇ ਹੋ।
ਨਹੀਂ, ਸਾਗ ਤਾਂ ਸੌਖਾ ਤੇ ਰਹਿ ਜਾਂਦਾ ਵਾ, ਆ ਉਂਗਲਾਂ ਰਹਿ ਗਈਆਂ ਮੇਰੀਆਂ ਛਿਲ ਛਿਲ ਕੇ। ਤੁਹਾਨੂੰ ਕੀ ਪਤਾ ਚਾਉਣਿਆਂ ਤੇ ਖਾਣ ਵਾਲੀਆਂ ਜੇ। ਕੋਈ ਗੱਲ ਨਹੀਂ, ਮੇਰੇ ਤੱਕ ਹੀ ਆਉਣਾ ਸਾਗ, ਮੁੜ ਕੇ ਤੁਸੀਂ ਕਿੱਥੋਂ ਲਿਆਉਣਾ? ਨਿਆਣੇ ਵਿਚਾਰੇ ਤਰਸਿਆ ਕਰਨਗੇ ਸਾਗ ਖਾਣ ਨੂੰ, ਫੇਰ ਕਹਿਣਾ ਵਾ ਗੱਲਾਂ ਕਰਦੀ ਆ।
ਸਬਜ਼ੀ ਲੈਣ ਦੇ ਮਾਰੇ ਸਾਗ ਲੈ ਕੇ ਤੇ ਬਹਿ ਜਾਂਦੇ ਨੇ ਕਿ ਮੈਨੂੰ ਸਬਜ਼ੀ ਨਾ ਲੈਣੀ ਪਵੇ।
ਤੇਰੇ ਸਿਰ 'ਚ ਕੁਛ ਮੈਂ ਮਾਰਨਾ ਵਾ, ਮੈਨੂੰ ਖਿਜਾਉਣ ਡਈ ਆ ਤੂੰ। ਨਾਲੇ ਮੈਂ ਇੰਨੀ ਮਿਹਨਤ ਕਰਨ ਡਈ ਸਵੇਰ ਦੀ, ਤੇ ਤੂੰ ਆਣ ਕੇ ਮੂੰਹ ਹਿਲਾਤਾ, ਮੰਮੀ ਤੁਸੀਂ ਅੱਜ ਫੇਰ ਸਾਗ ਲੈਣ ਦਾ। ਇਹ ਜਾਂਦੀ ਵਾਰ ਦਾ ਸਾਗ ਵਾ।
ਆਹੋ, ਦੂਜਾ ਕੁ ਦਿਨ ਹੁੰਦਾ ਸਾਗ ਲੈ ਕੇ ਬਹਿ ਜਾਣਾ, ਫਿਰ ਕਹਿ ਦੇਣਾ ਜਾਂਦੀ ਵਾਰ ਦਾ ਸਾਗ ਹੈ।
ਕੋਈ ਗੱਲ ਨਹੀਂ, ਤਰਸਿਆ ਕਰੋਗੀਆਂ ਵੇਖਿਓ ਇਸੇ ਜ਼ਬਾਨ ਦੇ ਨਾਲ। ਹੁਣ ਸੱਸ ਚਲ ਜਾਂਦੀ ਆ ਨਾ ਪੈਲੀਆਂ 'ਚ ਤੋੜ ਲਿਆਉਂਦੀ ਆ, ਛਿੱਲ ਬਣਾ ਕੇ ਧਰ ਦਿੰਦੀ, ਤੁਹਾਨੂੰ ਤੜਕੇ ਲਾਉਣ ਲੱਗਿਆ ਪੀੜ ਹੋਣ ਲੱਗ ਪੈਂਦੀ ਹਨਾ, ਤੜਕਾ ਲਾ ਸਕਦੀਆਂ ਤੇ ਸਬਜ਼ੀਆਂ ਮੰਗਦੀਆਂ ਹੀ ਸਪਰੇਵਾਂ ਦੀਆਂ ਮਾਰੀਆਂ।
ਚਲੋ ਮੰਮੀ, ਮੇਰੇ ਨਾਲ ਲੜਾਈ ਨਾ ਕਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ। ਮੈਂ ਦਿਲਰੋਜ਼ ਨੂੰ ਸਕੂਲ ਪਾਉਣਾ, ਹੁਣ ਉਹ ਤਿੰਨ ਸਾਲ ਦਾ ਹੋ ਗਿਆ ਵਾ।
ਅੱਛਾ, ਤੇ ਫੇਰ?
ਇੱਥੇ ਸਕੂਲ ਹੈ ਸੈਂਟ ਵਾਰੀਅਸ, ਆਈਸੀਐਸਈ ਬੋਰਡ ਹੈ, ਤੇ ਮੇਰਾ ਇਰਾਦਾ ਮੈਂ ਦਿਲਰੋਜ਼ ਨੂੰ ਉੱਥੇ ਪਾਵਾਂ।
ਹੂੰ ਇਹ ਕਿੱਡਾ ਲੰਮਾ ਨਾਂ ਗਿਣਾ ਤਾ ਸਕੂਲ ਦਾ ਹੈ, ਕਿੱਥੇ ਪਾਉਣਾ ਤੂੰ? ਅਜੇ ਇੰਨਾ ਕੁ ਜਿੰਨਾ ਤਾਂ ਹੈਗਾ ਵਾ, ਹੈ ਕਿੱਥੇ ਫਾਇਲ ਲਾਉਣਾ ਏਡੀ ਦੂਰ ਮੁੰਡੇ ਨੂੰ ਤੂੰ?
ਮੰਮੀ, ਤਿੰਨਾਂ ਸਾਲਾਂ ਦਾ ਬੱਚਾ ਲੈ ਲੈਂਦੇ ਆ ਉਹ।
ਤੂੰ ਤੇ ਚੁੱਪ ਕਰਕੇ ਬਹਿ ਜਾ। ਮੈਂ ਪਤਾ ਕੀਤਾ ਵਾ ਸਕੂਲ ਦਾ, ਮੇਰੀ ਸਹੇਲੀ ਪ੍ਰਿੰਸੀਪਲ ਵਾ ਉੱਥੇ, ਸਾਰੀ ਗੱਲ ਕੀਤੀ ਆ ਮੈਂ। ਤੇ ਨਾਲੇ ਨਾ ਮੁੰਡਿਆਂ ਨੂੰ ਗਾ ਪਾਸ ਪੂਸ ਕਰਾਉਣ ਦਾ ਕੋਈ ਚੱਕਰ ਨਹੀਂ, ਉਹਨੇ ਆਪੇ ਪਾਸ ਕਰ ਦਿਆ ਕਰਨੇ ਆ ਤੇ ਸਾਨੂੰ ਕੋਈ ਫਿਕਰ ਹੀ ਨਹੀਂ, ਨਾਲੇ ਉੱਥੇ ਖਰਚਾ ਕੋਈ ਨਹੀਂ, ਇੱਕ ਹਿਸਾਬ ਨਾਲ ਤੇ ਫ੍ਰੀ ਪੜ੍ਹਨਾ ਉੱਥੇ।
ਮੰਮੀ, ਇਹ ਕਿੱਦਾਂ ਦੀ ਗੱਲ ਕਰਨ ਦੇ ਹੋ? ਉਹਦਾ ਪਿਓ ਬਾਹਰ ਕਮਾਉਣ ਉਹਦੇ ਲਈ ਗਿਆ ਹੈ। ਮੈਂ ਸਰਕਾਰੀ ਸਕੂਲ 'ਚ ਨਹੀਂ ਪਾਉਣਾ ਹੈਗਾ, ਠੀਕ ਹੈ ਨਾ? ਮੇਰੀ ਸੁਣ ਲਓ ਗੱਲ।
ਨਹੀਂ, ਤੇਰਾ ਮਤਲਬ ਕੀ ਕਹਿਣ ਦਾ?
ਮੈਂ ਮੁੰਡਾ ਪਾਉਣਾ ਤੇ ਉੱਥੇ ਹੀ ਪਾਉਂਗੀ, ਮੈਂ ਸਰਕਾਰੀ ਸਕੂਲ 'ਚ ਨਹੀਂ ਪੜਾਉਣਾ।
ਸਰਕਾਰੀ ਸਕੂਲਾਂ 'ਚ ਪੜ੍ਹਾਈਆਂ ਨਹੀਂ ਹੈਗੀਆਂ? ਵੱਧ ਪੜ੍ਹੇ ਲਿਖੇ ਟੀਚਰ ਵਾ ਸਰਕਾਰੀ ਸਕੂਲਾਂ 'ਚ। ਆਹ ਤਾਂ ਲੋਕਾਂ ਟੀਚਰ ਫੜ ਲਿਆ ਵਾ ਪ੍ਰਾਈਵੇਟਾਂ ਸਕੂਲਾਂ ਵਿੱਚ, ਅੰਤਰੇ ਬੋਬਿਆਂ ਦੇ ਬੋਬੇ ਫੀਸਾਂ ਤਾਰਦੇ ਫਿਰਦੇ ਆ। ਤੇ ਕੀ ਆ ਪ੍ਰਾਈਵੇਟ ਸਕੂਲਾਂ ਵਿੱਚ? ਸਭ ਕੁਛ ਸਰਕਾਰੀ ਸਕੂਲਾਂ 'ਚ ਵਧੀਆ ਵਧੀਆ ਨੌਕਰੀ ਤੇ ਲੱਗੇ ਅਗਲੇ।
ਸਰਕਾਰੀ ਸਕੂਲਾਂ 'ਚ ਮੰਮੀ ਕੁਛ ਵੀ ਨਹੀਂ ਹੈ, ਠੀਕ ਹੈ ਨਾ? ਉੱਥੇ ਕਾਹਦੀ ਪੜ੍ਹਾਈ ਹੈ ਹੁਣ ਸਰਕਾਰੀ ਸਕੂਲ 'ਚ?
ਕਿਉਂ ਨਹੀਂ ਪੜ੍ਹਾਈ?
ਮੰਮੀ, ਮੈਂ ਨਹੀਂ ਕਹਿੰਦੀ ਕਿ ਉੱਥੇ ਪੜ੍ਹਾਈ ਨਹੀਂ ਹੈਗੀ, ਪਹਿਲਾਂ ਹੀ ਪੜ੍ਹਾਈ, ਹੁਣ ਨਹੀਂ ਹੈਗੀ ਉੱਥੇ ਕੋਈ ਪੜ੍ਹਾਈ। ਹੁਣ ਤੇ ਬਸ ਇੱਕੋ ਕੰਮ ਆ ਉੱਥੇ, ਕਿਆਰੀਆਂ ਸਾਫ਼ ਕਰ ਲਓ ਤੇ ਘਾਹ ਪੁੱਟ ਲਓ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਨਾਲੇ ਮੈਨੂੰ ਰਣਜੀਤ ਨੇ ਦੱਸਿਆ ਮੈਂ ਕਿਹੜੇ ਸਕੂਲੇ ਪੜ੍ਹਿਆ, ਠੀਕ ਹੈ ਨਾ?
ਮੈਂ ਤਾਂ ਆਪਣੀ ਸਹੇਲੀ ਕਰਕੇ ਕਹਿਣ ਡਈ ਆ, ਨਾਲੇ ਚੰਗਾ ਭਲਾ ਸਕੂਲ ਵਾ, ਸਕੂਲ ਨੀ ਗੇ ਮਾੜੇ ਹੁੰਦੇ, ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ, ਠੀਕ ਆ?
ਮੈਂ ਆਪਣੇ ਮੁੰਡੇ ਨੂੰ ਪਾਉਣਾ ਤੇ ਉੱਥੇ ਹੀ ਪਾਉਣਾ, ਠੀਕ ਹੈ ਨਾ? ਮੈਂ ਸਰਕਾਰੀ ਸਕੂਲ 'ਚ ਨਹੀਂ ਪੜਾਉ ਪਾਉਣਾ ਹੈਗਾ।
ਇਹ ਤੇ ਫਿਰ ਤੇਰੀ ਜਿੱਦ ਹੋ ਗਈ ਨਾ।
ਮੇਰੀ ਜਿੱਦ ਹੀ ਹੈ।
ਤੂੰ ਤੇ ਆਂਦੀ ਹੋਣੀ ਆ ਫਿਰ ਰਣਜੀਤ ਮਜੇ ਨਾਲ ਨੌਕਰੀ ਕਰਨ ਡਿਆ, ਮੈਂ ਸਕੂਟਰੀ ਸਟਾਰਟ ਕਰਿਆ ਕਰੂੰਗੀ, ਕਦੀ ਇੱਧਰ ਨੂੰ ਤੇ ਕਦੀ ਇੱਧਰ ਨੂੰ। ਉਹ ਨੀ ਤੈਨੂੰ ਲੁੱਗੇ ਲੱਗਣ ਦੇਣੇ, ਮੈਂ ਵੇਖ ਲਈ, ਜੋ ਮਰਜ਼ੀ ਕਰ ਲਾ।
ਮੰਮੀ, ਹੁਣ ਤੁਸੀਂ ਕਿਉਂ ਰੋਈ ਜਾਣ ਡੇ ਹੋ? ਤੁਸੀਂ ਤਾਂ ਮੈਨੂੰ ਹੌਸਲਾ ਦੇਣਾ ਚਾਹੀਦਾ, ਆਪ ਹੀ ਰੋਈ ਜਾਣ ਡੇ ਹੋ। ਕੋਈ ਗੱਲ ਨੀ ਮੰਮੀ, ਸਾਰਾ ਕੁਝ ਠੀਕ ਹੋ ਜਾਣਾ, ਚੁੱਪ ਕਰੋ ਤੁਸੀਂ। ਤੇ ਮੇਰੀ ਗੱਲ ਸੁਣੋ, ਮੈਂ ਲਾਵਾਂ ਫੋਨ ਇਹਨਾਂ ਨੂੰ ਭਲਾ?
ਰੁਕ ਜਾ, ਜੇ ਨਾ ਲਾਈ ਮੇਰੀ ਧੀ। ਉਹਨੂੰ ਮੈਂ ਪੱਕੀ ਕੀਤੀ ਸੀ, ਜੇ ਮੈਂ ਕਿਹਾ ਮੈਂ ਕਿਹਾ ਨਿਆਣਾ ਮੁੰਡਾ, ਮੈਂ ਨਾਲ ਚੱਲ ਜਾਂਦੀ ਆ, ਆਂਦਾ ਨਹੀਂ ਮੰਮੀ ਤੂੰ ਰਹਿ ਲਾ, ਮੁੰਡਾ ਮੇਰੇ ਨਾਲ ਕੋਈ ਹੈਗਾ। ਹੁਣ ਮੈਨੂੰ ਫਿਕਰ ਲੱਗਾ ਵਾ, ਦੱਸ ਮੈਂ ਕੀ ਕਰਾਂ?
ਮੰਮੀ ਮੰਮੀ ਉਹਨਾਂ ਨੇ ਤਾਂ ਹੀ ਨਹੀਂ ਤੁਹਾਨੂੰ ਨਾਲ ਕਰਿਆ ਤੇ ਏਦਾਂ ਹੀ ਤੁਸੀਂ ਉੱਥੇ ਕਲਪਣਾ ਸੀ ਤੇ ਉਹਨਾਂ ਨੇ ਫੇਰ ਹੋਰ ਤਰ੍ਹਾਂ ਉਹਨਾਂ ਨੂੰ ਹੋਣਾ ਸੀ, ਤਾਂ ਕਰਕੇ ਕਹਿਣ ਡੇ ਵੀ ਚੱਲ ਜਿਹੜਾ ਮੁੰਡਾ ਨਾ ਆਇਆ ਮੈਂ ਉਹਨੂੰ ਨਾਲ ਲੈ ਜਾਣਾ ਵਾ, ਨਹੀਂ ਤੇ ਮੈਨੂੰ ਵੀ ਕਹਿ ਸਕਦੇ ਸੀ ਚੱਲ ਤੂੰ ਬਹਿ ਜਾ ਨਾਲ।
ਪਤਾ ਨਹੀਂ ਕੋਈ ਪੈਸਾ ਵੀ ਹੈਗਾ ਕਿ ਨਹੀਂ ਮੁੰਡੇ ਦੇ ਕੋਲ।
ਮੰਮੀ, ਉਹ ਪਰਸ ਆਪਣਾ ਆਪਣੀ ਜੇਬ 'ਚ ਹੀ ਰੱਖਦੇ ਆ, ਪਰਸ ਮੈਨੂੰ ਨਹੀਂ ਪਤਾ ਕਿੱਥੇ ਹੁੰਦਾ, ਪਰ ਉਹਨਾਂ ਦੀ ਜੇਬ 'ਚ ਹੀ ਹੁੰਦਾ ਚੌਵੀ ਘੰਟੇ ਪਰਸ।
ਪਤਾ ਨਹੀਂ ਨਾ ਕਦੀ ਬੁਖਾਰ ਨਾ ਕਦੀ ਜ਼ੁਕਾਮ, ਕਦੀ ਢਿੱਲਾ ਮੱਠਾ ਹੋਇਆ ਹੀ ਨਹੀਂ। ਹੋਇਆ ਕੀ ਚਾਂਚਕ, ਮੈਨੂੰ ਤਾਂ ਸਮਝ ਨਹੀਂ ਲੱਗਣੀ, ਇਹ ਕਦੀ ਬਿਮਾਰ ਨਹੀਂ ਹੋਇਆ ਹੈਗਾ।
ਮੈਂ ਤੇ ਮੰਮੀ ਅੱਗੇ ਇਹੀ ਸੋਚਣ ਡਈ ਕਿ ਚੰਗੀ ਭਲੀ ਡੈਡੀ ਦੀ ਸਿਹਤ ਆ ਤੇ ਇੱਕਦਮ ਕੀ ਹੋ ਗਿਆ ਡੈਡੀ ਨੂੰ, ਪਤਾ ਹੀ ਨਹੀਂ ਲੱਗਾ। ਮੰਮੀ ਚੱਲ ਚੁੱਪ ਕਰੋ ਹਾਂ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਜੋ ਕਾਲੇ ਪੈਰਾਂ ਵਾਲੀ ਆਈ ਆ, ਘਰ ਨੂੰ ਲੈ ਕੇ ਹੀ ਬਹਿ ਗਈ ਆ। ਬੜਾ ਸੋਹਣਾ ਘਰ ਚੱਲਦਾ ਸੀ, ਪਤਾ ਨਹੀਂ ਕਿਹਦੀ ਸਾਡੇ ਘਰ ਨੂੰ ਕਲਿਆਣੇ ਕਿਸੇ ਦੀ ਨਜ਼ਰ ਲੱਗ ਗਈ ਆ। ਇਹ ਕੁੜੀ ਨੇ ਸਾਡਾ ਜੀਣਾ ਹਰਾਮ ਕਰ ਛੜਿਆ। ਕੀ ਪਤਾ ਪਿਓ ਨੇ ਟੈਨਸ਼ਨ ਹੀ ਨਹੀਂ ਲੱਲੀ ਹੈਗੀ ਵੀ ਸਾਨੂੰ ਛੱਡਦੀ ਨਹੀਂ। ਕਦੀ ਆਂਦੀ ਆ ਮੁੰਡਾ ਆਹ ਕਰਦਾ, ਕਦੀ ਆਂਦੀ ਮੁੰਡਾ ਆਹ ਕਰਦਾ, ਹੱਥ ਧੋ ਕੇ ਤੇ ਪਿੱਛੇ ਪਈ ਆ। ਮੇਰੇ ਘਰ ਦਾ ਕਿੱਥੋਂ ਕੁਛ ਰਹਿਣਾ ਵਾ? ਮੈਂ ਤਾਂ ਨਹੀਂ ਇਹੋ ਜਿਹੇ ਡੋਲੇ ਨਾਲ ਤਾਂ ਮੈਂ ਨਾ ਹੀ ਲਿਆਉਂਦੀ। ਨਿੱਜ ਆਉਂਦਾ ਤੇ ਨਿੱਜ ਕਪੱਤ ਪੈਂਦਾ, ਨਾ ਇਹਨੇ ਮਰਨਾ ਨਾ ਇਹਨੇ ਗਲ ਲੱਥਣਾ।
ਹਾਏ ਮੈਂ ਕੀ ਕਰਾਂ, ਜੇ ਕੁਛ ਹੋ ਗਿਆ ਸੀ ਕੀ ਕਰਾਂਗੇ? ਮੇਰਾ ਤਾਂ ਪੁੱਤ ਵੀ ਅਜੇ ਨਿਆਣਾ ਵਾ, ਨਾ ਉਹਨੂੰ ਕੋਈ ਸਮਝ, ਨਾ ਲੈਣਾ ਨਾ ਦੇਣਾ। ਇਹਨੂੰ ਕੀ ਲੱਗੇ, ਇਹ ਤਾਂ ਬਣ ਕੇ ਬਹਿ ਗਈ ਆ ਨਾ ਸਵਾਣੀ।
ਸਾਡਾ ਤੇ ਤੁਹਾਨੂੰ ਇਹ ਆ ਕਿ ਇਹ ਦੂਜੇ ਕੁ ਦਿਨ ਸਕੂਟਰੀ ਲੈ ਕੇ ਤੇ ਤੁਰੀ ਰਿਹਾ ਕਰੇਗੀ, ਤੇ ਵਿਚਲੀ ਗੱਲ ਤੇ ਇਹ ਆ ਤੁਹਾਡਾ ਤੇਲ ਬਲਣਾ, ਤੁਹਾਡੇ ਪੈਸੇ ਲੱਗਿਆ ਕਰਨੇ ਨੇ।
ਮੇਰੀ
ਮੈਂ ਮੁੰਡਾ ਪਾਉਣਾ ਤੇ ਮੰਮੀ ਉਸੇ ਸਕੂਲ 'ਚ ਪਾਉਣਾ, ਨਹੀਂ ਤੇ ਮੈਂ ਕਿਤੇ ਵੀ ਨਹੀਂ ਪਾਉਣਾ।
ਅੱਛਾ, ਇਹ ਤੇਰੀ ਜਿੱਦ ਵਾ ਫਿਰ?
ਹਾਂ, ਮੇਰੀ ਜਿੱਦ ਆ।
ਤੇ ਮੇਰੀ ਵੀ ਜਿੱਦ ਵਾ, ਮੈਂ ਵੀ ਤੇਰੀ ਸੱਸ ਵਾਂ ਤੇ ਸੱਸ ਵਿੱਚ ਦੋ ਸੱਸੇ ਹੁੰਦੇ ਆ, ਇਹ ਯਾਦ ਰੱਖੀ, ਭੁੱਲ ਨਾ ਜਾਈ।
ਤੇ ਕੋਈ ਨਹੀਂ, ਇੱਕ ਸੱਸਾ ਮੈਂ ਕੱਟ ਕੇ ਵੀ ਦੱਸਾਂਗੀ, ਪਾਉਣਾ ਤੇ ਮੈਂ ਮੁੰਡਾ ਇੱਥੇ ਪਾਉਣਾ, ਨਹੀਂ ਤੇ ਮੈਂ ਨਹੀਂ ਪਾਉਣਾ।
ਹਿੰਮਤ ਵੇਖ ਇਹਦੀ ਕਿੱਦਾਂ ਵੱਧਦੀ ਜਾਂਦੀ ਆ, ਹੈ ਮੀਟਰ ਲੰਮੀ ਜ਼ਬਾਨ ਹੁੰਦੀ ਜਾਂਦੀ ਇਹਦੀ। ਇਹ ਮੇਰਾ ਬੰਦਾ ਕਾਹਦੇ ਵਾਸਤੇ ਕਮਾਉਣ ਡਿਆ, ਤੇ ਤੇਰਾ ਬੰਦਾ ਪਹਿਲਾਂ ਹੋ ਗਿਆ ਸੀਗਾ, ਉਹ ਮੇਰਾ ਵੀ ਪੁੱਤ ਵਾ। ਕੋਈ ਨੀ ਕਰਦੀ ਆ ਨਾ ਉਹਨੂੰ ਫੋਨ ਮੈਂ, ਇਹਦੇ ਪਰ ਕੁਛ ਜ਼ਿਆਦਾ ਨਿਕਲ ਆਏ ਆ, ਉਤਰਲਾ ਟਾਈਮ ਦੇ ਨਾਲ, ਨਹੀਂ ਤੇ ਪਛਤਾਵੇਂਗਾ, ਰੋਵੇਂਗਾ ਮੱਥੇ ਤੇ ਹੱਥ ਮਾਰ ਮਾਰ ਕੇ। ਚੱਲ ਉਬਾਲਾ ਤੇ ਆ ਗਿਆ ਦੁੱਧ ਨੂੰ, ਹੋਰ ਕੋਈ ਕੰਮ ਵੇਖ ਲੈਣੀ ਆ ਹੁਣ।
ਮੰਮੀ, ਆ ਦੁੱਧ 'ਚ ਮਿੱਠਾ ਥੋੜਾ ਘੱਟ ਪਾਉਣਾ ਸੀ।
ਹਾਂ ਪੁੱਤ। ਵੇ ਪੁੱਤ, ਮੈਂ ਨੀਗਾ ਪਾਇਆ।
ਅੱਛਾ।
ਆ ਜਿਹੜੀ ਤੇਰੀ ਨਾਲ ਦੀ ਆ ਨਾ, ਇਹਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਵਾ।
ਗੁਰਲੀਨ ਦਾ ਬਣਾ ਥੋੜਾ ਹੱਥ ਖੁੱਲਾ ਹੀ ਆ, ਤੁਹਾਨੂੰ ਪਤਾ ਮੰਮੀ, ਇਹਨੇ ਪੱਤੀ ਪਾਉਣੀ ਹੈ ਚਾਹੇ ਤੇ ਉਹ ਵੀ ਜ਼ਿਆਦਾ ਹੀ ਪਾਉਣੀ ਹੈ।
ਹੱਥ ਕਾਹਦਾ ਖੁੱਲਾ? ਵੇ ਲੱਪ ਭਰ ਭਰ ਸੁੱਟੀ ਜਾਂਦੀ ਸੁੱਟੀ ਜਾਂਦੀ ਆ, ਪਤਾ ਨਹੀਂ ਕੀ ਸੋਚਦੀ ਆ। ਹੈਂ, ਇੰਨਾ ਮਿੱਠਾ ਚੰਗਾ ਹੀ ਉਹ ਭਲਾ?
ਸਹੀ ਗੱਲ ਆ।
ਡਾਕਟਰ ਤੇ ਕੋਦਾ ਕਹਿੰਦੇ ਆ ਵੀ ਫਿੱਕੀ ਚੀਜ਼ ਖਾਓ ਜਿਹੜੀ ਖਾਣੀ ਆ, ਨਾ ਮਿੱਠਾ ਖਾਓ ਇੰਨਾ।
ਹਾਂਜੀ ਤੇ ਠੀਕ ਹੈ। ਤੇ ਉਹ ਮੰਮੀ, ਮੈਂ ਨਾਲੇ ਚੈੱਕ ਕਰ ਲਿਆ ਆਪਣਾ, ਤੁਹਾਡੇ ਖਾਤੇ 'ਚ ਪੈਸੇ ਪਏ ਪੰਜ ਹਜ਼ਾਰ ਰੁਪਈਆ।
ਆਹ ਪੰਜ ਹਜ਼ਾਰ ਪਾਇਆ ਵਾ?
ਹੂੰ।
ਲੈ ਮੈਂ ਕਿੱਥੇ ਚੈੱਕ ਕਰਨਾ ਸੀ, ਮੈਨੂੰ ਕੀ ਪਤਾ ਸੀ ਪੁੱਤ, ਜੇ ਤੂੰ ਪਾਇਆ ਵਾ ਤਾਂ ਹੁਣ ਮੈਂ ਚੈੱਕ ਕਰ ਲੈਨੀ ਆ।
ਕਰ ਲਿਓ ਮੰਮੀ, ਸੈਲਰੀ ਆਈ ਤੇ ਮੈਂ ਅੱਜ ਬੈਂਕ 'ਚ ਟਾਈਮ ਨਹੀਂ ਲੱਗਾ ਚੈੱਕ ਕਢਾਉਣ ਦਾ, ਤੇ ਮੈਂ ਚਲੋ ਤੁਹਾਨੂੰ ਪਤਾ ਨਹੀਂ ਤਾਂ ਤੁਸੀਂ ਆਪਣੀ ਜ਼ਰੂਰਤ ਨਾਲ ਵਰਤ ਲਿਓ।
ਚੱਲ ਚੱਲ ਕੋਈ ਨੀ ਪੁੱਤ, ਮੈਂ ਵੇਖ ਲੈਨੀ ਆ। ਜਿੰਦਾ ਰਹਿ ਮੇਰਾ ਪੁੱਤ। ਹੈਂ।
ਉਹ ਕੋਈ ਗੱਲ ਨਹੀਂ ਮੰਮੀ ਜੀ, ਇਹ ਤੇ ਮੇਰਾ ਫਰਜ਼ ਹੈ। ਤੇ ਗੁਰਲੀਨ ਕਿੱਥੇ ਆ?
ਕਿਉਂ, ਗੁਰਲੀਨ ਬਾਰੇ ਕੀ ਪੁੱਛਣ ਡਿਆ ਹੁਣ? ਡਰਦਾ ਉਹਦੇ ਕੋਲ?
ਮੰਮੀ ਉਹ ਨਹੀਂ ਨਹੀਂ ਮੰਮੀ, ਡਰਦਾ ਕਿਉਂ ਆ? ਤੁਸੀਂ ਤੇ ਹਰ ਗੱਲ 'ਚ ਵਲ ਪਾ ਲੈਂਦੇ ਜੇ।
ਵੇ ਮੈਨੂੰ ਸਾਰਾ ਹੀ ਪਤਾ ਵਾ, ਤੂੰ ਨਾ ਬਹੁਤੇ ਬਹਾਨੇ ਨਾ ਮਾਰਿਆ ਕਰ। ਮੇਰੇ ਫੋਨ 'ਚ ਪੈਸੇ ਵੀ ਤੇ ਇਸੇ ਕਰਕੇ ਪਾਇਆ, ਜੇ ਹੱਥੀਂ ਦਿੱਤੇ ਨਾ ਤੇ ਮੇਰੀ ਘਰ ਦੀ ਨੇ ਵੇਖ ਲੈਣਾ ਤੇ ਉਹਨੇ ਤਮਾਸ਼ਾ ਲਾ ਦੇਣਾ ਵਾ। ਡਰਦਾ ਵਾ ਤੂੰ, ਪਤਾ ਮੈਨੂੰ।
ਮੰਮੀ, ਤੁਹਾਨੂੰ ਸਾਰੀ ਗੱਲ ਦਾ ਮਤਲਬ ਕਿ ਪਹਿਲਾਂ ਹੀ ਪਤਾ ਹੁੰਦਾ ਵੀ ਆਹ ਕੁਝ ਹੋਣਾ ਵਾ।
ਤੇ ਮੈਨੂੰ ਪਤਾ ਵਾ ਪੁੱਤ, ਮੈਂ ਘਰ ਰਹਿੰਦੀ ਸਾਰਾ ਕੁਝ ਵੇਂਦੀ ਰਹਿੰਦੀ ਕੀ ਬਣ ਡਿਆ ਸਾਡੇ ਘਰ ਵਿੱਚ।
ਮੰਮੀ, ਮੈਨੂੰ ਤੇ ਇਹ ਡਰ ਰਹਿੰਦਾ ਵੀ ਤੁਸੀਂ ਦਿਮਾਗ ਤੇ ਇੰਨਾ ਪ੍ਰੈਸ਼ਰ ਪਾ ਪਾ ਕੇ ਨਾ ਆਪਣੇ ਤੇ ਦਿਮਾਗ 'ਚ ਅਸਰ ਨਾ ਕਰ ਲਿਓ ਕਿਤੇ।
ਵੇ ਮੇਰੇ ਦਿਮਾਗ ਤੇ ਕੀ ਅਸਰ ਹੋਣਾ, ਉਹ ਜਿਹੜੀ ਤੇਰੀ ਵੱਡੀ ਸਾਲੀ ਓ, ਉਹਦੀ ਵੀ ਏਡੀ ਲੰਮੀ ਜ਼ਬਾਨ ਈ ਓ, ਬੋਲਣ ਲੱਗੀ ਉਹ ਵੀ ਕੁਛ ਨੀ ਵੇਂਦੀ, ਆਂਦੀ ਮੈਂ ਆਪਣੀਆਂ ਮਰਜ਼ੀਆਂ ਕਰਨੀਆਂ ਵਾ, ਜਿੱਥੇ ਮੇਰਾ ਜੀ ਕਰੂ ਮੈਂ ਉੱਥੇ ਮੁੰਡੇ ਪੜਾਉਣੇ ਆਪਣੇ।
ਹੂੰ।
ਦੱਸ ਮੈਂ ਕੀ ਕਰਾਂ, ਮੈਂ ਏਡਾ ਮਾੜਾ ਸੋਚਦੀ ਇਹਨਾਂ ਦਾ। ਮੈਂ ਤੁਹਾਨੂੰ ਨਹੀਂ ਪੜਾਇਆ ਪੁੱਤ, ਸਾਰੇ ਕੰਮ ਕੀਤੇ ਆ ਤੇ ਹੁਣ ਮੈਂ ਸ਼ਦੈਣ ਹੋ ਗਈ ਆ।
ਉਹ ਮੰਮੀ, ਸਾਡਾ ਟਾਈਮ ਹੀ ਹੋਰ ਆ। ਭਾਬੀ ਇਹ 'ਚ ਗਲਤ ਤਾਂ ਨਹੀਂ ਕਹਿੰਦੀ ਹੈਗੀ, ਬੱਚਿਆਂ ਲਈ ਤੇ ਸਾਰਾ ਕੁਝ ਕਰਨ ਦੇ ਆ, ਤੇ ਜੇ ਬੱਚੇ ਚੰਗੇ ਸਕੂਲ 'ਚ ਪੜ੍ਹ ਲਿਖ ਜਾਣਗੇ ਤੇ ਕਿ ਅਹੁਦੇ ਤੇ ਲੱਗ ਜਾਣਗੇ।
ਚੱਲ ਛੱਡ ਪਰੇ, ਤੂੰ ਵੀ ਹੁਣ ਉਹਨਾਂ ਦੀ ਸਪੋਰਟ ਕਰਿਆ ਕਰ ਚੰਗਾ, ਉਹ ਤੇ ਮੈਨੂੰ ਪਹਿਲਾਂ ਹੀ ਪਤਾ ਵਾ, ਤੇ ਆਪਣੀ ਘਰ ਦੀ ਕੋ ਜਿਹੜਾ ਥੋੜਾ ਡਰਿਆ ਕਰ। ਕੋਈ ਗੱਲ ਨਹੀਂ, ਵੇਖ ਲੈਨੀ ਆ ਪੈਸੇ ਮੈਂ।
ਕਰ ਲਿਓ ਚੈੱਕ।
ਅ, ਚੰਗਾ ਚੰਗਾ। ਚੱਲ ਇੰਨਾ ਤੇ ਸ਼ੁਕਰ ਆ ਨਾ ਕਿ ਮੇਰੇ ਨਿਆਣੇ ਮੈਨੂੰ ਖਰਚਾ ਵਰਚਾ ਤੇ ਦਿੰਦੇ ਆ ਨਾ, ਪਰ ਜੇ ਗੁਰਲੀਨ ਦੇ ਵੱਸ 'ਚ ਹੋਵੇ ਨਾ, ਉਹ ਤੇ ਇਹਨੂੰ ਬਿਲਕੁਲ ਰੁਪਈਆ ਨਾ ਦੇਣ ਦਵੇ ਮੈਨੂੰ, ਜਿੱਦਾਂ ਕਿਤੇ ਮੈਂ ਨਹੀਂ ਜੰਮਿਆ ਇਹਨੂੰ, ਉਹਨੇ ਜੰਮਿਆ ਹੁੰਦਾ ਵਾ।
ਆ ਗਈ। ਮੰਮੀ ਆ ਜਾਓ, ਡੈਡੀ ਹੁਣੀ ਆਏ, ਜਲਦੀ ਆਓ ਜਲਦੀ।
ਪੁੱਤ ਕਿੱਦਾਂ ਤੇਰਾ ਪਿਓ ਠੀਕ ਆ?
ਉਹ ਠੀਕ ਹੈ ਮੰਮੀ, ਕੋਈ ਫਿਕਰ ਵਾਲੀ ਗੱਲ ਨਹੀਂ, ਲਾਓ ਤੁਸੀਂ, ਕੋਈ ਨਹੀਂ ਪਵਾਇਓ ਹੱਥ।
ਹੋ ਪੁੱਤ ਅਮਨ, ਮੈਨੂੰ ਤਾਂ ਪਤਾ ਨਹੀਂ ਕੀ ਹੋਈ ਜਾਂਦਾ।
ਕੋਈ ਨਹੀਂ ਕੋਈ ਨਹੀਂ, ਮੈਂ ਆਪੇ
ਧਿਆਨ ਨਾਲ ਡੈਡੀ ਨੂੰ ਨਾ ਆਪਣੇ ਵਾਲੇ ਕਮਰੇ 'ਚ ਲਿਆ ਜਾਓ, ਉੱਥੇ ਰਜਾਈ ਰਜੂਈ ਰੱਖੀ ਹੈ ਮੈਂ।
ਕੋਈ ਨਹੀਂ।
ਧਿਆਨ ਨਾਲ ਹੌਲੀ ਹੌਲੀ।
ਘਰੇ ਕੀ ਹੋ ਗਿਆ ਵਾ?
ਪਵਨ ਪਾਣੀ ਲਾਇਆ, ਤੈਨੂੰ ਨਹੀਂ ਪਤਾ ਵੀ ਆਏ ਆ ਖਪੇ ਤਪੇ ਤੇ ਪਾਣੀ ਲਿਆਉਣਾ ਵਾ।
ਲਿਆ ਦਿੰਦੀ ਆ।
ਪਿੰਦੂ ਪੁੱਤ ਕੀ ਹੋਇਆ ਵਾ, ਕਿਉਂ ਏਦਾਂ ਬਿਮਾਰ ਹੋ?
ਮੰਮੀ ਬੋਲਿਓ ਨਾ, ਡਾਕਟਰਾਂ ਦਾ, ਤੁਸੀਂ ਉੱਧਰ ਆ ਜਾਓ, ਮੈਂ ਦੱਸ ਦਿੰਦਾ, ਰੈਸਟ ਕਰਨ ਦਿਓ ਡਾਕਟਰ।
ਹਾਏ ਕੀ ਹੋ ਗਿਆ ਵਾ? ਦੱਸ ਪੁੱਤ।
ਮੰਮੀ ਪਹਿਲਾਂ ਤਾਂ ਉਹਨੇ ਨਾ ਬੀਪੀ ਬਾਪੀ ਚੈੱਕ ਕੀਤਾ ਜਾਂਦਿਆਂ ਨੂੰ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਬੀਪੀ ਚੈੱਕ ਕਰਦੇ ਆ।
ਹਾਂ ਆਹੋ।
ਉਹਨੇ ਬੀਪੀ ਚੈੱਕ ਕੀਤਾ ਤੇ ਬੀਪੀ ਵੀ ਠੀਕ ਨਿਕਲਿਆ, ਤੇ ਹੋਰ ਸ਼ੂਗਰ ਸਾਗਰ ਚੈੱਕ ਕੀਤੀ, ਉਹ ਵੀ ਠੀਕ ਨਿਕਲੀ।
ਹਾਂ
ਤੇ ਮੁੜ ਕੇ ਉਹ ਦਿਮਾਗ ਵਾਲਾ ਡਾਕਟਰ ਆਇਆ ਤੇ ਉਹਨੇ ਚੈੱਕਅਪ ਕੀਤਾ ਤੇ ਉਹ ਆਂਦਾ ਵੀ ਗੱਲ ਇਹ ਆ ਵੀ ਇਹਦੇ ਕੋਈ ਨਸ਼ਾ ਨੁਸ਼ਾ ਕੀਤਾ ਵਾ।
ਹਾਂ ਸੱਚੀ?
ਤੇ ਹੋਰ ਮੰਮੀ ਮੈਂ ਝੂਠ ਬੋਲਣਾ ਵਾ?
ਮੈਂ ਬੁੱਢੇ ਬਾਰੇ ਨੇ ਇਹ ਕੰਮ ਥੋੜਾ ਕਰਨਾ, ਇਹਨੇ ਕਦੀ ਸ਼ੁਰੂ ਤੋਂ ਨਹੀਂ ਇਹ ਕੰਮ ਦੇ ਲਾਗੇ ਨਹੀਂ ਲੱਗਾ ਹੈਗਾ।
ਮੰਮੀ ਉਹ ਆਂਦਾ ਵੀ ਓਵਰਡੋਜ਼ ਹੋ ਗਿਆ ਵਾ, ਜਿਹੜਾ ਦਿਮਾਗ ਕੋ ਝੱਲਿਆ ਨਹੀਂ ਗਿਆ, ਹਜੇ ਟਾਈਮ ਸਿਰ ਤੁਸੀਂ ਲੈ ਆਏ ਜੀ, ਜੇ ਅੱਧਾ ਘੰਟਾ ਵੀ ਲੇਟ ਹੋ ਜਾਂਦੇ ਤੇ ਇਹ ਕੰਮ ਖਰਾਬ ਹੋ ਜਾਣਾ।
ਹਾਏ ਮੰਮੀ, ਡੈਡੀ ਨਸ਼ਾ ਕਰਨ ਲੱਗ ਪਏ ਫਿਰ।
ਹਾਂ ਹਾਏ ਪੁੱਤ ਲੋਕੀ ਤੇ ਮੁੰਡਿਆਂ ਦਾ ਧਿਆਨ ਰੱਖਦੇ ਆ, ਇਹਨੇ ਬੁੱਢੇ ਬਾਰੇ ਆਹ ਕੰਮ ਕਰਨਾ ਸੀ। ਜੇ ਕਿਤੇ ਸੱਚ ਨਿਕਲ ਆਇਆ, ਇਸ ਬੰਦੇ ਨੂੰ ਮੈਂ ਛੱਡਦੀ ਨਹੀਂ। ਇਹਦਾ ਵੇਖੀ ਮੈਂ ਕਿੱਦਾਂ ਜੀਣਾ ਹਰਾਮ ਕਰਨੀ ਆ।
ਹਜੇ ਮੰਮੀ ਹੋਰ ਕੋਈ ਕਹੇ ਤੇ ਮੰਨ ਵੀ ਲਈਏ, ਉਹ ਤੇ ਡਾਕਟਰ ਕਹਿਣ ਡੇ ਆ ਵੀ ਇਹ ਕੰਮ ਕਰਦਾ ਰਿਹਾ।
ਹਾਏ ਮੈਂ ਕੀ ਕਰਾਂਗੀ, ਕਿਹੜੇ ਖੂਹ ਖਾਤੇ ਪੈ।
ਉਹ ਆਂਦਾ ਵੀ ਹਜੇ ਪਤਾ ਵੀ ਕੋਈ ਨਹੀਂ ਦਿਮਾਗ ਦਾ ਚੱਲੇ ਜਾਂ ਨਾ ਚੱਲੇ।
ਇਹ ਰੱਬਾ ਇੱਕ ਵਾਰੀ ਤੇਰਾ ਦਿਮਾਗ ਚੱਲ ਜੇ, ਮੈਂ ਬਿਠਾਲ ਕੇ ਪੁੱਛਾਂ ਵੀ ਆਹ ਕਿਹੜੀ ਕਰਤੂਤ ਕੀਤੀ ਉਹ, ਤੈਨੂੰ ਸ਼ਰਮ ਨਹੀਂ ਆਈ ਕਿਤੇ ਮਾਸਾ?
ਹਾਏ ਪਰ ਮੰਮੀ ਆਹ ਉਮਰ ਕਿਹੜੀ ਨਸ਼ੇ ਕਰਨ ਵਾਲੀ ਹੈ?
ਨੂੰਹ ਕੀ ਕਹੇਗੀ?
ਉਹ ਚੱਲ ਤੂੰ ਚੁੱਪ ਰਹੀਂ, ਤੂੰ ਤੇ ਪੈਂਦਿਆਂ ਗੱਲ ਆਪਣੇ ਪੇਕੇ ਡਾ ਦੇਣੀ ਆ। ਇਹੋ ਜਿਹਾ ਕੰਮ ਨਾ ਹੋਏ ਵੀ ਸਾਨੂੰ ਕੱਲ ਨੂੰ ਉੱਧਰ ਦੀਆਂ ਸੁਣਨੀਆਂ ਪੈਣ। ਪਹਿਲਾਂ ਪਤਾ ਤੇ ਕਰ ਲਈਏ, ਡੈਡੀ ਨੂੰ ਹੋਸ਼ ਆਊਗਾ ਵੀ ਕੀ ਗੱਲਬਾਤ ਹੋਈ ਆ।
ਪੁੱਤ ਸੱਚੀ ਗੱਲ ਆ।
ਤੇ ਲੈ ਮੰਮੀ ਮੈਂ ਤੁਹਾਨੂੰ ਝੂਠ ਬੋਲਣਾ ਵਾ? ਇਹ ਕੋਈ ਝੂਠ ਬੋਲਣ ਲਈ ਗੱਲ ਵਾ?
ਹਾਏ ਹੁਣ ਆਪਾਂ ਕੀ ਕਰਾਂਗੇ, ਜੇ ਇਹਨੂੰ ਕੁਛ ਹੋ ਗਿਆ ਤਾਂ ਵੀ ਆਪਾਂ ਮਰ ਗਏ, ਤੇ ਜੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਠੀਕ ਕਰ ਦੇ, ਇਹ ਨਸ਼ੇ ਤੇ ਲੱਗ ਗਿਆ, ਇਹ ਘਰ ਪੁੱਟ ਛੱਡੇਗਾ।
ਹਾਏ ਮੰਮੀ, ਜਿਹੜੇ ਨਸ਼ਾ ਕਰਦੇ ਤੁਹਾਨੂੰ ਪਤਾ ਵੀ ਉਹ ਤੇ ਘਰਾਂ ਦੇ ਘਰ ਵਿਕ ਜਾਂਦੇ ਉਹਨਾਂ ਦੇ।
ਹੁਣ ਆਪਾਂ ਕੀ ਕਰਾਂਗੇ? ਮੇਰਾ ਪੁੱਤ ਤੂੰ ਸਿਆਣਾ ਬਣੀ ਹੁਣ, ਮੈਂ ਤਾਂ ਤੇਰੇ ਤੋਂ ਡਰਦੀ, ਜਦੋਂ ਤੂੰ ਬਾਹਰ ਜਾਂਦਾ ਮੈਂ ਤੇਰੇ ਮਗਰ ਮਗਰ ਫਿਰਦੀ ਹਾਂ, ਮੇਰਾ ਪੁੱਤ ਕਿਸੇ ਮਾੜੀ ਬਹਿਣੀ ਨਾ ਬਹਿ ਜੇ।
ਉਹ ਮੰਮੀ ਮੈਂ ਤੇ ਸਿਆਣਾ ਵਾ, ਮੇਰੇ ਤੇ ਤੇ ਹਾਥ ਸ਼ੱਕ ਕਰੀ ਜਾਂਦੀ ਉਦਾਂ ਹੀ ਆ। ਵੇਖ ਲੈ ਬਿਨਾਂ ਸ਼ੱਕ ਤੋਂ ਫੜਿਆ ਗਿਆ ਕਿ ਨਹੀਂ ਬੰਦਾ।
ਹਾਏ ਹੁਣ ਆਪਾਂ ਕੀ ਕਰਾਂਗੇ? ਹਾਏ ਪੁੱਤ ਆਪਾਂ ਲੋਕਾਂ ਨੂੰ ਕੀ ਮੂੰਹ ਵਿਖਾਵਾਂਗੇ? ਜੇ ਕਿਸੇ ਨੇ ਪੁੱਛਿਆ ਵੀ ਪਿੰਦੂ ਦੇ ਡੈਡੀ ਨੂੰ ਕੀ ਹੋਇਆ ਤੇ ਕੀ ਦੱਸਾਂਗੀ?
ਵਿਖਾਉਣਾ ਕੀ ਆ, ਪੁੱਤ ਕੁੜੀਆਂ ਦੇ ਪਿੱਛੇ ਤੇ ਪਿਓ ਨਸ਼ਿਆਂ ਦੇ ਪਿੱਛੇ, ਹੋਰ ਕੀ ਆ।
ਮੈਂ ਮਾਰਨੀ ਤੇਰੇ ਚਪੇੜ, ਤੈਨੂੰ ਹੋਰ ਕੋਈ ਕੰਮ ਹੀ ਨਹੀਂ ਆ। ਬੰਦਾ ਦੁਖੀ ਹੁੰਦਾ ਵਾ, ਤੂੰ ਉਤੋਂ ਹੋਰ ਹੀ ਪੜਨੇ ਪਾਈ ਜਾਨੀ ਇੱਥੇ।
ਚੁੱਪ ਕਰਕੇ ਬਹਿ ਜਾ।
ਲੈ, ਕੰਮ 'ਚ ਸੁੱਤੇ ਸੁੱਤੇ।
ਉਹਦਾ ਕੀ ਕਸੂਰ ਆ? ਵੀ ਉਹਦਾ ਕੀ ਕਸੂਰ ਆ? ਤੂੰ ਉਹਦੇ ਦੁਆਲੇ ਹੋ ਗਿਆ। ਜੀ ਤੇ ਆਪਣਾ ਵੀ ਨੀ ਚੰਗਾ।
ਉਹਦਾ ਕਸੂਰ ਕਿਉਂ ਨਹੀਂ ਆ? ਕੀ ਬੋਲਣ ਡਈ ਆ ਇਹ?
ਸਿਆਣਾ ਬਿਆਣਾ ਗਲਤੀਆਂ ਕਰਨ ਡਿਆ ਵਾ, ਉਹਨੂੰ ਨੀ ਪਤਾ ਹੈਗਾ ਕਿ ਮੈਂ ਕੱਲ ਨੂੰ ਕੁੜਮਾਂ ਵਿੱਚ ਜਾ ਕੇ ਕਿੱਦਾਂ ਬਹੂੰਗਾ। ਮੇਰਾ ਤੇ ਜੀ ਕਰਨ ਡਿਆ।
ਚੱਲ ਮੰਮੀ ਉਧਰ ਨਾ ਜਾਇਓ ਕਮਰੇ 'ਚ, ਕੰਮ ਕਰ ਲਓ ਹੁਣ। ਲੈ ਮੈਂ ਤਾਂ ਆਪਣੇ ਬਚਾਅ ਲਈ ਡਿਆ ਸਾਰਾ ਕੁਝ ਕਰਨ। ਮੰਮੀ ਨੂੰ ਕੀ ਪਤਾ ਵਾ ਕਿ ਡੈਡੀ ਨੂੰ ਤੇ ਮੈਂ ਦੁੱਧ 'ਚ ਘੋਲ ਕੇ ਗੋਲੀਆਂ ਦਿੱਤੀਆਂ। ਇਹਦਾ ਹੋ ਜੇ ਡਾਕਟਰ ਦਾ ਸਿਆਪਾ। ਮੈਂ ਤੈਨੂੰ ਆਖਿਆ ਮਾੜੀ ਮੋਟੀ ਗੋਲੀ ਦੇ, ਇਹਨੇ ਤਾਂ ਪਤਾ ਨਹੀਂ ਬਹੁਤੀ ਤੇਜ਼ ਦੇ ਦਿੱਤੀ ਆ। ਹੁਣ ਤੇ ਡੈਡੀ ਵੀ ਨਹੀਂ ਉੱਠਣ ਡਿਆ, ਇਹਨੂੰ ਲੱਭਣਾ ਫੋਨ। ਹੈਲੋ, ਉਹ ਸਤਿ ਸ੍ਰੀ ਅਕਾਲ ਤੇ ਹੈਗੀ ਆ। ਉਹ ਯਾਰ ਜਿਹੜੀਆਂ ਗੋਲੀ ਦਿੱਤੀ ਸੀ ਉਹ ਦੋ ਹੀ ਪਾਉਣੀਆਂ ਸੀ ਨਾ? ਉਹ ਆਹੋ ਯਾਰ ਬਾਪੂ ਨੂੰ ਦਿੱਤੀਆਂ ਸੀ, ਉਹ ਦੇਣੀਆਂ ਸੀਗੇ ਕੰਮ ਨੂੰ, ਉਹ ਅੱਧੀ ਪਾਈ ਦੀ ਆ। ਉਹ ਭਰਾਵਾ ਤਾਂ ਹੀ ਉਹ ਕੰਮ ਜ਼ਿਆਦਾ ਖਰਾਬ ਹੋ ਗਿਆ, ਕੋਈ ਗਲਤ ਕੰਮ ਤਾਂ ਨਾ ਹੋਊਗਾ? ਹੋਣਾ ਹੀ ਆ। ਉਹ ਚੱਲ ਭਰਾਵਾ ਕੋਈ ਮੈਨੂੰ ਦਈ ਉਹਨੂੰ ਟੀਕਾ ਟਾਕਾ ਲਾਉਣ ਲਈ ਜਾਂ ਕੋਈ ਦਵਾਈ ਦਈ। ਚੱਲ ਠੀਕ ਆ। ਉਹ ਇਹ ਤੇ ਤਗੜਾ ਹੀ ਸਿਆਪਾ ਪੈ ਗਿਆ। ਹਾਏ ਮੈਨੂੰ ਬੜਾ ਪਛਤਾਵਾ ਹੋਣ ਡਿਆ ਵਾ। ਡੈਡੀ ਮੈਨੂੰ ਕਿੰਨਾ ਪਿਆਰ ਕਰਦਾ ਸੀ ਤੇ ਮੈਂ ਇੱਕ ਨਾ ਝੂਠ ਲੁਕਾਉਣ ਲਈ ਵੇਖ ਕਿੱਡਾ ਵੱਡਾ ਕਦਮ ਚੁੱਕ ਲਿਆ। ਚੱਲ ਰੱਬਾ ਮੈਨੂੰ ਮਾਫ ਕਰੀ, ਹੁਣ ਨਹੀਂ ਮੈਂ ਕਰਦਾ ਇਹੋ ਜਿਹਾ ਕੰਮ। ਬਸ ਮੇਰਾ ਡੈਡੀ ਠੀਕ ਹੋ ਜੇ, ਹੋਰ ਨਹੀਂ ਮੈਨੂੰ ਕੁਛ ਚਾਹੀਦਾ।
ਚੱਲ ਯਾਰ, ਨੱਕਾ ਬੰਨਣ ਵਾਲੇ ਬੰਨ ਤਾਂ ਚੱਲ ਬੱਤੀ ਆਊਗੀ ਤੇ ਆਪੀ ਮੋਟਰ ਚੱਲ ਪਊਗੀ।
ਡੈਡੀ ਕਿੰਨੀ ਯਾਰ ਤੁਹਾਨੂੰ ਮਨਾ ਕੀਤਾ ਵਾ, ਪਰ ਤੁਸੀਂ ਆਖੇ ਨਹੀਂ ਲੱਗਣਾ ਹੁੰਦਾ ਕਿਸੇ ਦੇ।
ਕੀ ਹੋ ਗਿਆ ਵਾ?
ਯਾਰ ਚੰਗੇ ਲੱਗਦੇ ਇਦਾਂ ਕੰਮ ਕਰਦੇ? ਤੁਹਾਨੂੰ ਕਿੰਨੀ ਵਾਰ ਕਿਹਾ ਵੀ ਬੰਦੇ ਨੂੰ ਕਿਸੇ ਨੂੰ ਦਿਹਾੜੀ ਦੇ ਕੇ ਤੇ ਕੰਮ ਕਰਾ ਲਿਆ ਕਰੋ ਜਿਹੜਾ ਕਰਾਉਣਾ ਹੁੰਦਾ।
ਉਹ ਮੇਰੀ ਗੱਲ ਸੁਣ ਲਾ, ਇੰਨੇ ਵੀ ਨੋਟ ਹੈ ਨੀ ਗੇ ਲੋਕਾਂ ਨੂੰ ਦੇਣ ਵਾਸਤੇ, ਅਸੀਂ ਨੱਕਾ ਨਹੀਂ ਬੰਨ ਸਕਦੇ? ਸਾਰੀ ਉਮਰ ਇਹੋ ਕੰਮ ਹੀ ਕੀਤਾ ਵਾ।
ਉਹ ਡੈਡੀ ਰੋਟੀ ਸਾਰਿਆਂ ਵੰਡ ਕੇ ਖਾਣੀ ਹੁੰਦੀ ਆ। ਜੇ ਮਾਲਕ ਨੇ ਸਾਨੂੰ ਨੌਕਰੀ ਪੇਸ਼ਾ ਦਿੱਤਾ ਤੇ ਜੇ ਕੋਈ ਵੀ ਵਿਚਾਰਾ ਬੁਰਕੀ ਲੈ ਜਾਊਗਾ, ਦਿਹਾੜੀਆਂ ਲਾ ਲੇਗਾ ਤੇ ਕੀ ਉਹ ਚ ਗੁਨਾਹ ਚੱਲਿਆ?
ਉਹ ਚੱਲ ਕੋਈ ਨਹੀਂ, ਬੰਦੇ ਰੱਖਣ ਦੀ ਯਾਰ ਕਿਹੜੀ ਲੋੜ ਵਾ। ਮੈਂ ਵੀ ਕਿਤੇ ਤਿਆਰ ਹੋਇਆ ਚੱਲਿਆ ਸੀ ਤੇ ਮੈਂ ਕਿਹਾ ਚੱਲ
ਹੁਣ ਕੱਪੜੇ ਲਬੇੜ ਕੇ ਜਾਓਗੇ? ਆ ਬੂਟ ਵੇਖੋ ਤੁਹਾਡੇ ਥੱਲੇ ਤੁਸੀਂ ਮਿੱਟੀ ਨਾਲ ਸਾਰੇ ਲਬੇੜੇ ਆ।
ਉਹ ਚੱਲ ਕੋਈ ਨੀ, ਮੈਂ ਸਾਫ਼ ਕਰ ਲੈਣੇ ਤੇ ਘਾਹ ਘੂਰਾ ਯਾਰ ਹੱਦ ਕਰਦੇ ਆ, ਹੁਣ ਘਰ ਥੋੜਾ ਮੈਂ ਜਾਣਾ ਵਾ।
ਡੈਡੀ ਤੁਸੀਂ ਤਾਂ ਖੇਡਦੇ ਬੜਾ ਜੇ। ਔਰ ਰਣਜੀਤ ਮੈਨੂੰ ਇਹੋ ਗੱਲ ਕਹਿੰਦਾ ਰਹਿੰਦਾ, ਉਹ ਤੁਹਾਨੂੰ ਪਤਾ ਕੈਮਰੇ ਦੇ ਕੁਝ ਬੰਦਾ ਆਂਦਾ ਯਾਰ ਤੁਸੀਂ ਡੈਡੀ ਨੂੰ ਕੰਮ ਹੀ ਡਾ ਛੱਡਦੇ ਜੇ, ਕਦੀ ਉਹ ਪੱਠੇ ਕੁਤਰਨ ਲਿਆਂਦਾ ਵਾ, ਕਦੀ ਡੰਗਰਾਂ ਦੁਆਲੇ, ਉਹਦੀ ਤੇ ਜੂਨ ਹੀ ਏਦਾਂ ਲੰਘ ਜਾਣੀ ਆ।
ਉਹ ਮੇਰੀ ਮੇਰੀ ਗੱਲ ਸੁਣ ਕਮਲਿਆ, ਜਿਹੜਾ ਅੱਜ ਕੱਲ ਬੰਦਾ ਮੰਜੇ ਤੇ ਬਹਿ ਗਿਆ ਨਾ, ਉਹ ਤੇ ਉੱਥੇ ਜੁੜਿਆ ਜਾਂਦਾ ਵਾ। ਚਲੋ ਮਹਾਰਾਜ ਨੇ ਪੈਲੀ ਤੇ ਘਾਲੀ ਦਿੱਤੀ ਹੈ, ਚਲ ਮਾੜੇ ਮੋਟੇ ਤੁਰੇ ਫਿਰੀ ਤਾਂ ਨੱਕੇ ਨੁੱਕੇ ਬੰਨੀ ਜਾਈ ਤੇ ਕੋਈ ਪੱਠੇ ਛੱਠੇ ਪਾ ਛੱਡੀਏ ਥੋੜੇ ਬਹੁਤੇ।
ਤੇ ਸਾਡੇ ਟਾਈਮ ਪਾਸ ਹੋ ਜਾਂਦਾ ਵਾ।
ਡੈਡੀ, ਮੈਂ ਤਾਂ ਨਾ ਇਦਾਂ ਨਾ ਕਰੀਏ, ਅਗਲੇ ਸੀਜ਼ਨ ਤੋਂ ਪਹਿਲੀ ਠੇਕੇ ਨਾ ਦੇ ਦਈਏ ਤੇ ਤੁਸੀਂ ਆਪਣਾ ਸਵੇਰੇ ਸ਼ਾਮੀ ਸੈਰ ਸੂਰ ਮਾਸਾ ਕੀਤੀ ਤੇ ਫਿੱਟ ਰਹੇ ਇਹ ਤੇ।
ਮੇਰੀ ਗੱਲ ਸੁਣ, ਤੂੰ ਇਸ ਤਰ੍ਹਾਂ ਕਰ, ਜਿਹੜੀ ਤੇਰੇ ਹਿੱਸੇ ਆਉਂਦੀ ਆ ਨਾ ਤੂੰ ਦੇ ਦੇ, ਮੈਂ ਤੇ ਨਹੀਂ ਦੇਣੀ।
ਹਾਂਜੀ, ਜਿਹੜੀ ਹਾਂ ਗੱਲ ਤਾਂ ਨਾ ਨਾ ਕਹੋ ਹੈਗਾ, ਮੈਂ ਤੁਹਾਡੇ ਕਹਿਣੇ ਤੋਂ ਕੁਝ ਬਾਹਰ ਆ? ਮੈਂ ਤਾਂ ਤੁਹਾਡੇ ਸੁੱਖ ਲਈ ਕਹਿਣ ਡਿਆ ਵਾਂ ਤੇ ਤੁਸੀਂ ਮੇਰੇ ਤੇ ਗੁੱਸਾ ਕਰੀ ਜਾਣ ਡੇ ਜੀ।
ਤੂੰ ਚੰਗੇ ਸੁੱਖ ਦੀ ਗੱਲ ਕਰਨ ਡਿਆ ਵਾ, ਤੂੰ ਤੇ ਕੰਮ ਕਰਨ ਹਟਾਉਣ ਡਿਆ ਵਾ। ਉਹ ਤੈਨੂੰ ਪਤਾ ਵਾ ਕਮਲਿਆ, ਸਰੀਰ ਨਰੋਆ ਰਹਿੰਦਾ ਵਾ ਕੰਮ ਕਰਨਾ। ਲੋਕਾਂ ਦੇ ਘਰਾਂ 'ਚ ਵੇਖ ਕੀ ਬਣਦਾ, ਲੋਕੀ ਦਵਾਈਆਂ ਖਾ ਖਾ ਮਰਨਦੇ ਆ।
ਚਲੋ ਡੈਡੀ, ਮੈਂ ਤਾਂ ਤੁਹਾਨੂੰ ਲੈਣ ਆਇਆ ਹਾਂ, ਉਲਟਾ ਤੁਸੀਂ ਮੇਰੀ ਬੇਇੱਜ਼ਤੀ ਡੈ ਪਏ ਕਰਨ।
ਮੇਰੀ ਗੱਲ ਸੁਣ ਲਾ, ਅੱਬਨ ਸਾਹਿਬ ਮੇਰੇ ਲਾਗੇ ਹੁਣ ਇੱਥੇ ਖਲੋਤਾ ਏ, ਉਹ ਕਹਿੰਦਾ ਸੜਕ ਤੇ ਆ ਤੁਹਾਡਾ ਉਲੂ ਜਿਹਾ ਬਣਿਆ ਵਾ, ਕਿਤੇ ਬੰਦਾ ਪਾਣੀ ਘੁੱਟ ਪੀ ਲੈਂਦਾ, ਇਹਦੇ ਗੰਦ ਤੇ ਵੇਖ ਚ ਕਿੱਦਾਂ ਵਾ। ਕਿਤਨੇ ਐਤਵਾਰ ਲਾ ਕੇ ਨਾ ਮੇਰੇ ਨਾਲ ਇਹਨੂੰ ਤਾਂ ਸ- ਸਫਾਈ ਕਰਾ ਇਹਦੇ ਨਾਲ ਮੇਰੇ ਨਾਲ।
ਉਹ ਡੈਡੀ, ਇਹਨੂੰ ਕਿਹੜਾ ਸਾਫ਼ ਕਰੇਗਾ? ਇਹ ਤੇ ਗੰਦਾ ਹੀ ਬੜਾ ਵਾ ਤੇ ਆ ਕਿੰਨਾ ਗੋਡੇ ਗੋਡੇ ਜਾਲਾ ਜੰਮਿਆ ਇਹਦੇ ਵਿੱਚ।
ਤੇ ਤੇ ਜਾਲਾ ਵੀ ਲਾਉਣਾ ਕਿਸੇ ਨੇ, ਬਾਹਰੋਂ ਆਉਣਾ ਕਿਸੇ ਨੇ ਹੈ, ਜੇ ਤੂੰ ਨਹੀਂ ਕਰਨਾ ਤੇ।
ਉਹ ਚੱਲ ਬਾਬਾ, ਕਰ ਲਾਂਗੇ।
ਯਾਰ ਕਿ ਜਾਂ ਕਿਸੇ ਨੂੰ ਕਹਿ ਦੀ।
ਉਹਨੇ ਕਹਿ ਦੇਣੀ ਅਗਲੇ ਐਤਵਾਰ, ਕੋਈ ਗੱਲ ਨਹੀਂ, ਇਹੋ ਕੰਮ ਹੀ ਕਰਾਂਗੇ, ਬਾਕੀ ਛੱਡ ਕੇ ਨਾ ਛੁੱਟੀ ਵਾਲੇ ਦਿਨ ਇਹ ਨਿਬੇੜ ਲਾਂਗੇ।
ਉਹ ਨਾ ਸਵਾਦ ਦੀ ਗੱਲ ਕਰੀਦੀ ਹੁੰਦੀ ਆ, ਕੰਮ ਕਰਦੇ ਨੂੰ ਹਟਾਈਦਾ ਨੀ, ਸਗੋਂ ਲਾਈਦਾ ਹੁੰਦਾ ਵਾ।
ਉਹ ਡੈਡੀ, ਹੌਲੀ ਬੋਲੀ ਯਾਰ, ਲਾਗੋਂ ਦੀ ਲੰਘਣ ਦੇ ਤੁਸੀਂ ਤੇ ਚੁੰਮੇ ਪੰਜੇ ਲੈ ਕੇ ਪੈ ਜਾਂਦੇ ਜੇ ਕੋਈ ਗੱਲ ਮੂੰਹ ਨਿਕਲ ਜੇ।
ਪੰਜੇ ਲੈ ਕੇ ਪੈ ਜਾਂਦੇ ਇੱਥੇ।
ਪਤਾ ਨਹੀਂ ਕੀ ਗੱਲ ਆ, ਪਰਿਵਾਰ ਖਪੇ ਤਪੇ ਰਹਿੰਦੇ ਆ ਸਾਰੇ ਯਾਰ।
ਆ ਮੇਰੀ ਗੱਲ ਸੁਣ ਲਾ, ਪੱਠੇ ਪਏ ਹੀ ਆ ਮਗਰ, ਤੇ ਹੁਣ ਜਾ ਕੇ ਨਾ ਉਹ ਪਾ ਕੇ ਤੇ ਮੁੜ ਕੇ ਜਿੱਥੇ ਮਰਜ਼ੀ ਚੱਲ ਜੀ,
ਹਾਂਜੀ। ਆਹੋ। ਉਹ ਯਾਰ ਡੈਡੀ, ਤੂੰ ਵੀ ਹੱਦ ਕਰਦਾ ਵਾ, ਇੱਧਰ ਵੇਖ ਲੈ, ਤਿਆਰ ਹੋਇਆ ਯਾਰ, ਜੇ ਮੈਂ ਸ਼ਹਿਰ ਨੂੰ ਚੱਲਿਆ ਤੇ ਤੂੰ ਹੁਣ ਵਿੱਚ ਪੱਠੇ ਕੁਤਰਨ ਡਿਆ।
ਤੇ ਮੁੜ ਕੇ ਫੇਰ ਪੈ ਜਾਣਗੇ। ਤੂੰ ਚੰਗੀ ਬੋਸਕੀ ਪਈ ਆ।
ਦੱਸਣੀ ਹੈ ਨਾ ਆਪਣੀ ਮੰਮੀ ਹੁਣਾਂ ਨੂੰ ਕਿ ਸਹੁਰਾ ਮੇਰਾ ਨਸ਼ੇ ਕਰਨ ਲੱਗ ਪਿਆ ਵਾ, ਫੋਨ ਲਾ ਕੇ। ਹੈਂ, ਆਹ ਕਿਹਦਾ ਮੈਸੇਜ ਆਇਆ ਵੇਖਾਂ ਭਲਾ। ਹੈਂ, ਇਹ ਤੇ ਜਸਪਿੰਦਰ ਆ। ਇਹ ਕਿਹੜੀ ਬੁੱਢੀ ਨਾਲ ਆ ਗੱਡੀ 'ਚ ਬੈਠੇ? ਪੁੱਛਣੀ ਆ ਨਾ ਇਹਨੂੰ ਜਾ ਕੇ, ਮਾਂ ਦੇ ਪੁੱਤ ਨੂੰ ਝੂਠ ਤੇ ਬੜੇ ਮਾਰਦਾ ਵਾ ਭਲਾ।